ਜਿਹੜਾ ਕੱਲ ਕੌਂਸਲਰ ਸੀਗਾ, ਉਹਦੀ ਮੌਤ ਹੋ ਗਈ ਸੀਗੀ ਤੇ ਹੁਣ ਫੇਰ ਅੰਮ੍ਰਿਤਸਰ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ ਜੀ ਤੇ ਇੱਕ ਦੀ ਮੌਤ। ਪੰਜਾਬ ਸਰਕਾਰ ਕਹਿੰਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਦੇਣ 'ਚ ਅਸਮਰੱਥ, Majithia ਨੇ ਕਿਹਾ। ਪਰ ਹਾਲਾਤ ਜਿਹੜੇ ਪੰਜਾਬ ਦੇ ਉਹ ਬਦ ਤੋਂ ਬਦਤਰ ਹੋ ਰਹੇ ਆ। ਜਿਸ ਜਿਸ ਤਰ੍ਹਾਂ ਗਰਮੀ ਵੱਧ ਰਹੀ ਆ, ਪਰ ਹਾਲਾਤ ਜਿਹੜੇ ਉੱਦਾਂ ਵੀ ਬਹੁਤ ਜ਼ਿਆਦਾ ਗਰਮ ਆ। ਜਿਹੜਾ ਡਰ ਹੁੰਦਾ ਸੀ, ਉਹ ਖੌਫ ਹੁੰਦਾ ਸੀਗਾ, ਖਾਸ ਕਰਕੇ ਪੁਲਿਸ ਦੇ ਵਿੱਚ ਵੀ ਤੇ ਲੋਕਾਂ ਦੇ ਵਿੱਚ ਵੀ, ਤੇ ਜਿਹੜੇ ਗੈਂਗਸਟਰ ਆ, ਜਦੋਂ ਕੈਪਟਨ ਅਮਰਿੰਦਰ ਸਿੰਘ ਸੀ, ਮੈਂ ਇਹ ਨਹੀਂ ਕਹਿੰਦਾ ਵੀ ਉਦੋਂ ਬਹੁਤ ਵਧੀਆ ਮਾਹੌਲ ਸੀਗਾ ਸਾਰਾ, ਉਦੋਂ ਵੀ ਇਹ ਕੰਮ ਹੁੰਦੇ ਸੀ, ਪਰ ਇਦਾਂ ਲੱਗਦਾ ਜਿੱਦਾਂ ਇਹਨਾਂ ਦਾ ਕੰਟਰੋਲ ਹੀ ਹੈ ਨਹੀਂਗਾ ਪ੍ਰਸ਼ਾਸਨ ਦੇ ਉੱਪਰ। ਅੱਜ ਇਹਨਾਂ ਦੇ ਵਿਧਾਇਕਾਂ ਦਾ, ਮੁੱਖ ਮੰਤਰੀ ਦਾ, ਉਹ ਟਿੱਚ ਨਹੀਂ ਸਮਝਦੇ। ਬਹੁਤ ਜ਼ਿਆਦਾ ਜਿੱਦਾਂ ਨਾ ਕਿਸੇ ਗੱਡੀ ਦਾ ਗੇਅਰ ਜਿਹੜਾ ਨਿਊਟਰਲ ਜਿਹਾ ਹੋ ਜਾਂਦਾ ਢਿੱਲੋਂ ਸਾਹਿਬ, ਇਦਾਂ ਦੇ ਹਾਲਾਤ ਹੋਏ ਹੋਏ ਆ ਭਗਵੰਤ ਮਾਨ ਸਰਕਾਰ ਦੇ।
ਬਿਲਕੁਲ ਚੰਦੀ ਸਾਹਿਬ, ਤੁਸੀਂ ਠੀਕ ਫਰਮਾਇਆ ਕਿ ਕੁਝ ਦਿਨ ਪਹਿਲਾਂ ਜੰਡਿਆਲਾ ਗੁਰੂ ਦੇ ਅਕਾਲੀ ਕੌਂਸਲਰ ਦਾ ਕਤਲ ਹੁੰਦਾ ਹੈ ਛੇਹਰਟਾ ਸਾਹਿਬ ਦੇ ਇਲਾਕੇ ਦੇ ਵਿੱਚ ਔਰ ਉਹ ਬੰਦੇ ਨੂੰ ਜਿਹੜੀ ਥ੍ਰੈਟ ਸੀ, ਬੜੇ ਲੰਬੇ ਸਮੇਂ ਤੋਂ ਥ੍ਰੈਟ ਸੀ, ਧਮਕੀਆਂ ਉਹਨੂੰ ਮਿਲਦੀਆਂ ਆ ਰਹੀਆਂ ਸੀ।
ਜੀ,
ਲਗਾਤਾਰ ਉਹ ਬੰਦਾ ਕੋਸ਼ਿਸ਼ ਕਰ ਰਿਹਾ ਸੀ ਕਿ ਮੇਰੀ ਕੋਈ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ, ਕੋਈ ਨਾ ਕੋਈ ਜਿਹੜਾ ਹੈਗਾ ਇੰਤਜ਼ਾਮ ਕੀਤਾ ਜਾਵੇ ਜਿਹੜੇ ਲੋਕ ਮੈਨੂੰ ਮਾਰਨਾ ਚਾਹੁੰਦੇ ਲੇਕਿਨ ਅਕਾਲੀ ਦਲ ਦੇ ਦੋਸ਼ ਮੁਤਾਬਕ ਪੁਲਿਸ ਦੇ ਕੰਨ ਦੇ ਉੱਤੇ ਜੂੰ ਨਹੀਂ ਸੀ ਸਰਕੀ।
ਜੀ। ਹੂੰ ਹੂੰ
ਅਖੀਰ ਜਦੋਂ ਉਸ ਬੰਦੇ ਦਾ ਕਤਲ ਹੋ ਗਿਆ ਤੇ ਉਸ ਕਤਲ ਹੋਣ ਤੋਂ ਬਾਅਦ ਕਹਿੰਦੇ ਜੀ ਅਸੀਂ ਬੰਦੇ ਫੜ ਲਏ, 4 ਬੰਦੇ ਫੜ ਲਏ, ਤੇ ਪੁਲਿਸ ਦੀ ਵੱਡੀ ਪ੍ਰਾਪਤੀ ਹੈ।
ਜੀ।
ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਕਿ ਪੁਲਿਸ ਦੀ ਪ੍ਰਾਪਤੀ ਇਹ ਨਹੀਂ ਹੁੰਦੀ ਕਿ ਜੇ ਕੋਈ ਬੰਦਾ ਕਿਸੇ ਨੂੰ ਕਤਲ ਕਰ ਦੇ ਤੇ ਉਹਨੂੰ ਫੜ ਲਓ। ਫੜਿਆ ਤਾਂ ਅਕਸਰ ਬੰਦੇ ਨੇ ਜਾਣਾ ਹੀ ਜਾਣਾ, ਜਿੰਨਾ ਮਰਜ਼ੀ ਆ ਭੱਜ ਲਏ। ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਕਿਤੇ ਮਤਲਬ ਬਹੁਤ ਚਲੇ ਜਾਂਦੇ ਆ, ਬਚ ਜਾਂਦੇ ਆ, ਨਹੀਂ ਤਾਂ ਲੋਕ ਧਰਤੀ ਤੇ ਥੱਲਿਓਂ ਵੀ ਕੱਢ ਲੈਂਦੇ, ਫੜੇ ਜਾਂਦੇ ਹੁੰਦੇ ਆ।
ਹੂੰ ਹੂੰ ਜੀ।
ਪੁਲਿਸ ਦੀ ਪ੍ਰਾਪਤੀ ਇਸ ਗੱਲ ਦੇ ਵਿੱਚ ਹੈ ਕਿ ਜਿਹੜੇ ਬੰਦੇ ਬਾਰੇ ਇਹ ਜਾਣਕਾਰੀ ਮਿਲਦੀ ਕਿ ਇਹ ਬੰਦਾ ਮਾਰਿਆ ਜਾਊਗਾ, ਉਹਦੀ ਜਿਹੜੀ ਹੈਗੀ ਹੈ ਜਾਨ ਬਚਾਉਣ ਦਾ ਇੰਤਜ਼ਾਮ ਕੀਤਾ ਜਾਵੇ।
ਜੀ।
ਮਿਸਾਲ ਦੇ ਤੌਰ ਤੇ ਆਪਾਂ ਦੇਖਦੇ ਹਾਂ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਕਿੱਡੀ ਵੱਡੀ ਸਿਕਿਉਰਿਟੀ ਦਿੱਤੀ ਹੋਈ ਹੈ, ਮੁੱਖ ਮੰਤਰੀਆਂ ਨੂੰ ਕਿੱਡੀ ਵੱਡੀ ਸਿਕਿਉਰਿਟੀ ਦਿੱਤੀ ਹੋਈ ਹੈ, ਮੁੱਖ ਮੰਤਰੀ ਦੇ ਪੁੱਤਾਂ ਧੀਆਂ ਨੂੰ ਕਿੱਡੀ ਵੱਡੀ ਸਿਕਿਉਰਿਟੀ ਦਿੱਤੀ ਹੋਈ ਹੈ।
ਬਿਲਕੁਲ ਜੀ।
ਨਾਲ ਅਸੀਂ ਦੇਖੀਏ MLA, MP ਹੈ, ਉਹਨਾਂ ਨੂੰ ਸਰਕਾਰੀ ਗੱਡੀਆਂ ਵੀ ਦਿੱਤੀਆਂ ਹੋਈਆਂ।
ਬਿਲਕੁਲ ਜੀ।
ਪਰ ਕੀ ਆਮ ਨਾਗਰਿਕ ਦੀ ਰਾਖੀ ਕਰਨਾ ਇਹ ਪੁਲਿਸ ਦੀ, ਸਾਡੇ ਵਿਧਾਨ ਦੀ, ਸਾਡੇ ਸਿਸਟਮ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਹੂੰ ਹੂੰ
ਜਿਹੜੇ ਬੰਦੇ ਬਾਰੇ ਪਤਾ ਹੋਵੇ ਕਿ ਇਸ ਬੰਦੇ ਨੂੰ ਮਾਰਿਆ ਜਾਊਗਾ, ਉਹਦੇ ਤੇ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਤੁਸੀਂ ਉਠਾਇਆ ਔਰ ਇਹਦੇ ਨਾਲ ਆਪਾਂ ਦੇਖੀਏ ਤਾਂ ਬਹੁਤ ਕੁਝ ਜਿਹੜਾ ਹੋ ਵਾਪਰ ਰਿਹਾ ਹੈ।
ਜੀ।
ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਬੰਬ ਧਮਾਕੇ ਹੁੰਦੇ ਆ, ਕਿਤੇ ਛੋਟਾ ਹੁੰਦਾ, ਕਿਤੇ ਵੱਡਾ ਹੁੰਦਾ ਹੈ, ਔਰ ਹਰ ਵਾਰੀ ਬੰਬ ਧਮਾਕੇ ਨੂੰ ਸਾਡੀ ਪੁਲਿਸ ਵੱਲੋਂ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜੀ ਹੋਇਆ ਹੀ ਨਹੀਂ ਇੱਕ ਥਾਣੇ ਦੇ ਵਿੱਚ ਜਿਹੜਾ ਹੈਗਾ ਬੰਬ ਧਮਾਕਾ ਹੋ ਜਾਂਦਾ, ਕਹਿੰਦੇ ਜੀ ਟਾਇਰ 'ਚ ਹਵਾ ਭਰਦੇ ਸੀਗੇ ਤੇ ਪਟਾਕਾ ਪੈ ਗਿਆ।
ਜੀ। ਹੂੰ ਹੂੰ
ਜਿੱਥੇ ਹੋਰ ਕੋਈ ਕਾਰਵਾਈ ਕੀਤੀ ਜਾਂਦੀ ਹੈ ਜੀ, ਉੱਥੇ ਪਟਾਕਾ ਪੈ ਗਿਆ। ਪਟਾਕੇ ਪਏ ਦੱਸੇ ਜਾਂਦੇ ਆ। 1.5 ਦਰਜਨ ਦੇ ਕਰੀਬ ਮਾਝਾ ਹਲਕੇ ਦੇ ਵਿੱਚ ਬੰਬ ਧਮਾਕੇ ਹੋ ਚੁੱਕੇ ਆ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਜਿਹੜੀ ਹੈ ਇਹ ਕਰਨ ਦਾ ਦੂਰ ਦੀ ਗੱਲ, ਅਕਸਰ ਮੁੱਕਰਿਆ ਜਾਂਦਾ ਕਿ ਜੀ ਇਸ ਦਾ ਕੋਈ ਗੱਲ ਹੀ ਨਹੀਂ ਹੋਈ।
ਹੂੰ ਹੂੰ
ਕੱਲ ਇਹ ਜਿਹੜਾ Majitha ਰੋਡ ਦੇ ਉੱਤੇ ਧਮਾਕਾ ਹੋਇਆ, ਉਸ ਧਮਾਕੇ ਨੂੰ ਵੀ ਪਹਿਲੇ ਪੜਾਅ ਦੇ ਵਿੱਚ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜੀ, ਧਮਾਕਾ ਹੋਇਆ ਹੀ ਨਹੀਂ।
ਜੀ।
ਪਰ ਕਿਉਂਕਿ ਇੱਕ ਵੀਡੀਓ ਲੀਕ ਹੋ ਗਈ ਕਿ ਇੱਕ ਬੰਦਾ ਜਿਹਦੇ ਚੀਥੜੇ ਉੱਡ ਗਏ, ਉਹਦੇ ਹੱਥ ਤੇ ਪੈਰ ਉੱਡ ਗਏ, ਸਾਰਾ ਸਰੀਰ ਉਹਦਾ ਛਲਨੀ ਹੋ ਗਿਆ, ਉਹਨੂੰ ਹਸਪਤਾਲ ਲਿਜਾਇਆ ਗਿਆ ਤੇ ਉਹਦੀ ਮੌਤ ਹੋ ਗਈ।
ਹੂੰ ਹੂੰ
ਹੁਣ ਜਦੋਂ ਬੰਦਾ ਮਰ ਗਿਆ, ਬੰਦੇ ਦੇ ਛਰਦੇ ਵਗੈਰਾ ਵੱਜੇ ਹੋਏ ਆ, ਉਹਦੇ ਚੀਰ ਫਾੜ ਹੋ ਗਈ ਸਰੀਰ ਦੀ, ਇਹ ਤੋਂ ਮੁੱਕਰਿਆ ਨਹੀਂ ਜਾ ਸਕਦਾ ਸੀ।
ਹੂੰ ਹੂੰ ਜੀ।
ਤੇ ਫਿਰ ਮੰਨ ਲਿਆ ਡੀਆਈਜੀ ਸਤਿੰਦਰ ਸਿੰਘ ਹੋਰਾਂ ਨੇ ਵੀ ਹਾਂਜੀ ਧਮਾਕਾ ਤਾਂ ਹੋਇਆ।
ਜੀ।
ਇਹਦੇ ਤੇ ਹੁਣ ਜਿਹੜੀ ਹੈ Bikram Singh Majithia, ਮੇਰਾ ਖਿਆਲ ਹੈ ਅਕਾਲੀ ਦਲ ਦੇ ਵਿੱਚੋਂ ਇਕੱਲਾ ਬੰਦਾ ਹੀ ਹੈ ਜਿਹੜਾ ਰੀਐਕਟ ਕਰਦਾ ਹੈ।
ਹੂੰ ਹੂੰ
ਕਾਂਗਰਸ ਦੇ ਵਿੱਚੋਂ ਆਪਾਂ ਦੇਖੀਏ ਤਾਂ ਸੁਖਪਾਲ ਸਿੰਘ ਖਹਿਰਾ ਰੀਐਕਟ ਕਰਦਾ ਹੈ।
ਹੂੰ ਹੂੰ
ਉਹਨੇ ਜੇ ਰੀਐਕਟ ਕੀਤਾ, ਉਹ ਕਹਿੰਦੇ ਜੀ ਲੋਕਾਂ ਦੀ ਸੁਰੱਖਿਆ ਦਾ ਦੱਸੋ ਤੁਸੀਂ ਕੀ ਕਰ ਰਹੇ ਹੋ।
ਜੀ।
ਸੁਰੱਖਿਆ ਦੇ ਮਾਮਲੇ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਅਸਲ ਦੇ ਵਿੱਚ ਇਹ ਨਹੀਂ ਹੁੰਦਾ ਕਿ ਹਰ ਬੰਦੇ ਨਾਲ ਪੁਲਿਸ ਨਹੀਂ ਲੱਗ ਸਕਦੀ, ਹਰ ਬੰਦੇ ਦੇ ਨਾਲ ਸਿਕਿਉਰਿਟੀ ਨਹੀਂ ਲੱਗ ਸਕਦੀ, ਲੇਕਿਨ ਜੱਦੀ ਸਾਹਿਬ ਪੁਲਿਸ ਦਾ ਤਪ ਤੇਜ ਤਾਂ ਚਾਹੀਦਾ ਨਾ, ਕੋਈ ਨਾ ਕੋਈ ਤਪ ਤੇਜ ਹੋਵੇ, ਪੁਲਿਸ ਦਾ ਸਿਸਟਮ ਦਾ ਤਪ ਤੇਜ ਹੋਵੇ, ਲੋਕ ਡਰਨ।
ਹੂੰ ਹੂੰ ਬਿਲਕੁਲ ਜੀ।
ਤੁਸੀਂ ਅਮਰਿੰਦਰ ਸਿੰਘ ਦਾ ਜ਼ਿਕਰ ਕੀਤਾ ਕਿ ਅਮਰਿੰਦਰ ਸਿੰਘ ਦੇ ਜ਼ਮਾਨੇ ਦੇ ਵਿੱਚ ਹਾਲਾਤ ਚੰਗੇ ਸੀ। ਉਹਨਾਂ ਚੰਗੇ ਹਾਲਾਤਾਂ ਦੇ ਕਾਰਨ ਕਿ ਬੰਦੇ ਦੇ ਵਿੱਚ ਫੈਸਲਾ ਲੈਣ ਦੀ ਸ਼ਕਤੀ ਸੀ।
ਹੂੰ ਹੂੰ
ਜਦੋਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਸਿਖਰ ਤੇ ਪਹੁੰਚਣ ਲੱਗਿਆ ਤਾਂ ਮੇਰੇ ਯਾਦ ਆ ਚੰਗੀ ਤਰ੍ਹਾਂ, ਸ਼ਾਇਦ ਸਾਰੇ ਦਰਸ਼ਕਾਂ ਨੂੰ ਵੀ ਯਾਦ ਹੋਊ, ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਬਿਆਨ ਦਿੱਤਾ ਸੀ ਕਿ ਸਾਰੇ ਮੁੰਡਿਆਂ ਨੂੰ ਗੈਂਗਸਟਰ ਜਿਹੜੇ ਬਣੇ ਹੋਏ ਆ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ, ਹਥਿਆਰ ਸਿੱਟ ਦਿਓ, ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿਓ, ਤੁਹਾਡੇ ਨਾਲ ਹਮਦਰਦੀ ਨਾਲ ਪੇਸ਼ ਆਇਆ ਜਾਊਗਾ।
ਜੀ, ਜੀ ਜੀ।
ਅਗਰ 15 ਦਿਨਾਂ ਦੇ ਵਿੱਚ ਤੁਸੀਂ ਹਥਿਆਰ ਨਾ ਸੁੱਟੇ, ਉਹ ਤੋਂ ਬਾਅਦ ਪੁਲਿਸ ਆਪਣਾ ਕੰਮ ਕਰੂਗੀ। ਤੇ ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ, ਸਭ ਤੋਂ ਪਹਿਲਾ ਐਨਕਾਊਂਟਰ ਜਿਹੜਾ ਹੋਇਆ ਉਹ ਸਾਡੇ ਇਲਾਕੇ 'ਚ ਹੀ ਹੋਇਆ ਸੀ।
ਜੀ।
ਸਰਾਵਾਂ ਬੋਦਲਾ ਤੋਂ ਮੁੰਡਾ ਹੁੰਦਾ ਸੀ ਵਿੱਕੀ ਗੌਂਡਰ, ਰਾਜਸਥਾਨ ਦੇ ਨਾਲ ਉਹਨਾਂ ਦੀ ਜਿਹੜੀ ਸਰਹੱਦ ਲੱਗਦੀ ਸੀ, ਉੱਥੇ ਐਨਕਾਊਂਟਰ ਹੋਇਆ ਸੀ, 2-3 ਬੰਦੇ ਮਾਰੇ ਗਏ ਸੀ ਤੇ ਨਾਲ ਦੀ ਨਾਲ ਸ਼ਾਂਤੀ ਹੋ ਗਈ ਸੀ।
ਜੀ। ਹੂੰ ਹੂੰ
ਇੱਥੇ ਹੁਣ ਸਥਿਤੀ ਕੀ ਹੈ? ਤੁਸੀਂ ਮਾਝੇ ਦੀ ਗੱਲ ਕਰ ਲਓ।
ਜੀ।
ਮਾਝੇ ਦੇ ਵਿੱਚ ਇੱਕ ਐਮਐਲਏ ਹੈ ਲਾਲਪੁਰਾ ਸਾਹਿਬ।
ਜੀ।
ਉਹ ਲਾਲਪੁਰਾ ਸਾਹਿਬ ਦੇ ਬਹਿਨੋਈ ਨੂੰ ਉਸ ਵੇਲੇ ਦੇ ਐਸਐਸਪੀ ਗੁਰਮੀਤ ਸਿੰਘ ਚੌਹਾਨ ਦੀ ਟੀਮ ਨੇ ਫੜ ਲਿਆ ਸੀ ਮਾਈਨਿੰਗ ਕਰਦੇ ਨੂੰ।
ਹੂੰ ਹੂੰ
ਉਹ ਮਾਈਨਿੰਗ ਕਰਦਿਆਂ ਤੋਂ ਜਦੋਂ ਕੋਈ ਮਾੜੀ ਮੋਟੀ ਗੱਲ ਦਾ ਖਿੱਚ ਪਾੜ ਹੋ ਗਈ ਦੋਵਾਂ ਧਿਰਾਂ ਦੇ ਦਰਮਿਆਨ, ਤੇ ਉਹਨਾਂ ਨੇ ਫਿਰ ਵਕਾਰ ਦਾ ਸਵਾਲ ਬਣਾ ਲਿਆ ਕਿ ਮੈਂ ਜੀ ਇਸ ਐਸਐਸਪੀ ਦੀ ਬਦਲੀ ਕਰਵਾ ਕੇ ਰਹੂੰਗਾ।
ਜੀ।
ਹਾਲਾਂਕਿ ਗੁਰਮੀਤ ਸਿੰਘ ਚੌਹਾਨ ਦਾ ਟਰੈਕ ਰਿਕਾਰਡ ਆਪਾਂ ਦੇਖੀਏ ਤਾਂ ਉਹਦਾ ਕੰਮ ਬਹੁਤ ਸ਼ਾਨਦਾਰ ਹੈ।
ਹੂੰ ਹੂੰ
ਨਤੀਜਾ ਫਿਰ ਇਹ ਹੋਇਆ ਕਿ ਜਿਹੜੀ ਇਹ ਪੰਜਾਬ ਦਾ ਜਿਹੜਾ ਹੈਗਾ, ਪੰਜਾਬ ਦੀ ਸਰਕਾਰ ਇਸ ਗੱਲ ਦੇ ਹੱਕ 'ਚ ਨਹੀਂ ਸੀ, ਜਿਹੜੀ ਮੈਨੂੰ ਜਾਣਕਾਰੀ ਮਿਲੀ ਜੱਦੀ ਸਾਹਿਬ, ਕਿਉਂਕਿ ਲਾਲਪੁਰਾ ਸਾਹਿਬ ਜਿਹੜੇ ਹੈਗੇ ਆ ਉਹ ਕੈਂਪ ਦੇ ਵਿੱਚ ਸੀ ਰਾਘਵ ਚੱਢਾ ਦੀ, ਜਿਹਨੂੰ ਆਰਸੀ ਕਹਿ ਦਿੰਦੇ ਆ।
ਹੂੰ ਹੂੰ ਜੀ, ਹੂੰ
ਤੇ ਫਿਰ ਰਾਘਵ ਚੱਢਾ ਨੂੰ ਕਿਹਾ ਗਿਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਗੁਰਮੀਤ ਸਿੰਘ ਚੌਹਾਨ ਦੀ ਬਦਲੀ ਹੋ ਗਈ।
ਹੂੰ
ਸਾਡੇ ਦਰਸ਼ਕਾਂ ਨੂੰ ਇਹ ਯਾਦ ਹੋਊ, ਜਦੋਂ ਉਹ ਬੰਦਾ ਉੱਥੋਂ ਵਿਦਾ ਹੋਇਆ, ਉਹਨੇ ਆਪਣੀ ਰਵਾਨਗੀ ਪਾਈ, ਚੰਡੀਗੜ੍ਹ ਨੂੰ ਜਾਣ ਲੱਗਿਆ ਵੀ ਆਪਣੀ ਤਾਂ ਬਦਲੀ ਹੋ ਗਈ। ਤੇ ਪਹਿਲਾ ਮੌਕਾ ਸੀ ਮੈਂ ਦੇਖਿਆ ਕਿ ਕਿਸੇ ਪੁਲਿਸ ਅਫਸਰ ਦੇ ਉੱਤੇ ਲੋਕ ਫੁੱਲਾਂ ਦੀ ਵਰਖਾ ਕਰ ਰਹੇ ਹੈ।
ਜੀ।
ਲੋਕ ਕਿਹੜੇ?
ਜੀ।
ਉਹਦੀ ਪੁਲਿਸ ਵਾਲੇ, ਉਹਦੇ ਪੁਲਿਸ ਦੇ ਲੋਕ ਜਿਹੜੇ ਫੁੱਲਾਂ ਦੀ ਵਰਖਾ ਕਰ ਰਹੇ ਕਿ ਐਸਐਸਪੀ ਨੇ ਬਹੁਤ ਵਧੀਆ ਕੰਮ ਕੀਤਾ ਸੀ।
ਹੂੰ ਹੂੰ ਜੀ।
ਹੁਣ ਜਿਹੜਾ ਇਸ ਵੇਲੇ ਐਸਐਸਪੀ ਲੱਗਿਆ ਹੈ, ਇਸ ਐਸਐਸਪੀ ਦੇ ਖਿਲਾਫ ਵੀ ਉਹਨਾਂ ਨੇ ਮੋਰਚਾ ਖੋਲ੍ਹਤਾ ਲਾਲਪੁਰਾ ਸਾਹਿਬ ਨੇ।
ਹੂੰ ਹੂੰ
ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਐਸਐਸਪੀਆਂ ਦੀ ਬਦਲੀ ਜਿਹੜੀ ਹੈ ਉਹ ਦਿੱਲੀ ਤੋਂ ਹੋ ਰਹੀ ਹੈ, ਡੀਜੀਪੀ ਦਿੱਲੀ ਤੋਂ ਹੋ ਰਹੀ ਹੈ। ਜਦੋਂ ਪਾਵਰ ਸੈਂਟਰ ਬਾਹਲੇ ਹੋਣ,
ਜੀ
ਜਿਹਦੀ ਜ਼ਿੰਮੇਵਾਰੀ ਕੋਈ ਉਹ ਬੰਦਾ ਨਾ ਸੰਭਾਲ ਸਕੇ ਤਾਂ ਫਿਰ ਇਹ ਕੁਛ ਹੁੰਦਾ ਹੀ ਹੁੰਦਾ ਹੈ।
ਬਿਲਕੁਲ ਜੀ।
ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹ ਧਮਾਕਾ ਹੋਇਆ, ਇਸ ਧਮਾਕੇ ਵਿੱਚ ਬੰਦੇ ਦੇ ਚੀਥੜੇ ਉੱਡ ਗਏ ਹੈ, ਬੰਦਾ ਮਰ ਗਿਆ, ਮੰਨਣਾ ਪੈ ਗਿਆ। ਪਰ ਜੇ ਆਪਾਂ ਦੇਖੀਏ ਤਾਂ ਲਾਅ ਐਂਡ ਆਰਡਰ ਦੀ ਹਾਲਤ ਪੰਜਾਬ ਦੇ ਵਿੱਚ ਕੀ ਹੈ?
ਜੀ।
ਬਜਾਏ ਇਸ ਗੱਲ ਦੇ ਕਿ ਲਾਅ ਐਂਡ ਆਰਡਰ ਨੂੰ ਸੰਭਾਲਿਆ ਜਾਵੇ, ਪੁਲਿਸ ਦਾ ਜ਼ੋਰ ਇਸ ਗੱਲ ਤੇ ਲੱਗਿਆ ਰਹਿੰਦਾ ਹੈ ਕਿ ਜੀ ਛੇਤੀ ਕੀਤੇ ਆਪਾਂ ਇਸ ਮਾਮਲੇ ਨੂੰ ਜਿਹੜਾ ਹੈਗਾ ਲੁਕੋ ਲਈਏ।
ਹੂੰ ਹੂੰ
ਇਹ ਬਠਿੰਡੇ ਦੇ ਵਿੱਚ 2-3 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ, ਇੱਕ ਨੌਜਵਾਨ ਮੁੰਡਾ ਜਿਹੜਾ ਆਈਲੈਟਸ ਸੈਂਟਰ ਚਲਾਉਂਦਾ ਸੀਗਾ, ਪੜ੍ਹਾਉਂਦਾ ਸੀ ਔਰ ਕਈ ਪੁਲਿਸ ਵਾਲਿਆਂ ਦੇ ਬੱਚਿਆਂ ਨੂੰ ਪੜ੍ਹਾ ਕੇ ਵਿਦੇਸ਼ਾਂ ਭੇਜਿਆ, ਉਹ ਸੈਟਲ ਹੋਏ।
ਜੀ।
ਉਹ ਤੇ ਇੱਕ ਉਹਦੇ ਨਾਲ ਹੋਰ ਦੋਸਤ ਉਹਦੇ ਦੋ ਜਿਹੜੇ ਹੈਗੇ ਆ, ਉਹ ਜਾਂਦੇ ਆ ਫਿਰੋਜ਼ਪੁਰ ਨੂੰ।
ਜੀ।
ਵਾਪਸੀ ਦੇ ਰਸਤੇ ਦੇ ਵਿੱਚ ਸੀਆਈਏ ਸਟਾਫ ਦੀ ਉਹਨਾਂ ਨੂੰ ਚੱਕ ਲੈਂਦੀ ਹੈ, ਸ਼ੱਕ ਹੈ ਕਿ ਇਹਨਾਂ ਕੋਲੇ ਨਸ਼ੇ ਦਾ ਕੰਮ ਕਰਦੇ ਆ।
ਹੂੰ ਹੂੰ
ਸੀਆਈਏ 2 ਦੇ ਵਿੱਚ ਲਿਜਾਇਆ ਗਿਆ, ਜਾ ਕੇ ਉਹਨਾਂ ਨੂੰ ਟੌਰਚਰ ਕੀਤਾ ਗਿਆ। ਉੱਥੇ ਦੋਨੋਂ ਮੁੰਡੇ ਜਿਹੜੇ ਹੈਗੇ ਆ, ਗਗਨਦੀਪ ਹੈ ਜਿਹੜਾ ਉਹਦਾ ਨਾਲ ਉਹਦਾ ਦੋਸਤ ਸੀ, ਇਹ ਮੁੰਡੇ ਦਾ ਨਾਂ ਸ਼ਾਇਦ ਤਜਿੰਦਰ ਸਿੰਘ ਕਿ ਕੋਈ ਜਤਿੰਦਰ ਸਿੰਘ ਇਹੋ ਜਿਹਾ ਨਾਂ ਸੀਗਾ।
ਜੀ।
ਗਗਨਦੀਪ ਜਦੋਂ ਮੁੰਡੇ ਦੇ ਕਰੰਟ ਵਗੈਰਾ ਲਾਇਆ ਜਾਂਦਾ, ਪੜ੍ਹਿਆ ਲਿਖਿਆ ਮੁੰਡਾ, ਤੇ ਉਹਦੀ ਹਾਲਤ ਵਿਗੜ ਜਾਂਦੀ ਹੈ।
ਬਿਲਕੁਲ ਜੀ।
ਉਹਨੂੰ ਦੂਜੇ ਨੂੰ ਗਗਨ ਨੂੰ ਕਿਹਾ ਜਾਂਦਾ ਕਿ ਤੂੰ ਇਹਨੂੰ ਲੈ ਜਾ ਹਸਪਤਾਲ ਜਾ ਕੇ ਐਡਮਿਟ ਕਰਾ ਦੇ ਤੇ ਇਹਦੇ ਘਰਦਿਆਂ ਨੂੰ ਇਹ ਕਹਿ ਦੇ ਐਕਸੀਡੈਂਟ ਹੋ ਗਿਆ।
ਹੂੰ ਹੂੰ
ਗੱਡੀ ਦੇ ਮੂਹਰਲੇ ਪਾਸੇ ਸ਼ੀਸ਼ੇ ਦੇ ਉੱਤੇ ਥੋੜਾ ਜਿਹਾ ਜਿਹੜਾ ਮੇਨ ਸ਼ੀਸ਼ਾ ਹੁੰਦਾ ਉਹਦੇ ਥੋੜੀ ਜਿਹੀ ਡਲੀ ਵਗੈਰਾ ਮਾਰਤੀ।
ਹੂੰ ਹੂੰ
ਉਹ ਮੁੰਡਾ ਲੈ ਗਿਆ, ਲਿਜਾ ਕੇ ਉਹਨੇ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ। ਹਸਪਤਾਲ ਵਾਲੇ ਕਹਿੰਦੇ ਦਸਤਖਤ ਕਰੋ, ਕਹਿੰਦਾ ਜੀ ਇਹਦੇ ਮਾਪੇ ਆਉਂਦੇ ਤੇ ਮੈਂ ਜਾਣਾ।
ਹੂੰ ਹੂੰ
ਔਰ ਉਹਨਾਂ ਦੀ ਗੱਡੀ ਨੂੰ ਉਹ ਲੌਕ ਕਰਕੇ ਤੇ ਉਹਦਾ ਮੋਬਾਈਲ ਲੈ ਕੇ ਉੱਥੋਂ ਪੱਥਰੇ ਬਚ ਗਿਆ।
ਜੀ।
ਬਾਅਦ ਦੇ ਵਿੱਚ ਜਿਹੜੀ ਹੈਗੀ ਹੈ ਮਾਪਿਆਂ ਨੇ ਇਸ ਗੱਲ ਦੇ ਉੱਤੇ ਰੌਲਾ ਪਾਇਆ ਤੇ ਪੁਲਿਸ ਦੀ ਤੁਸੀਂ ਹਾਲਤ ਦੇਖ ਲਓ ਕੀ ਹੈ ਕਿ ਜਿਹੜਾ ਵਿਸਲ ਬਲੋਅਰ ਸੀ, ਕਿਉਂਕਿ ਉਸ ਮੁੰਡੇ ਨੇ ਗਗਨ ਨੇ ਬਾਅਦ ਦੇ ਵਿੱਚ ਇੱਕ ਵੀਡੀਓ ਪਾਤੀ ਕਿ ਮੇਰਾ ਸਾਥੀ ਮਾਰਤਾ, ਟੌਰਚਰ ਕਰਕੇ ਉਹ ਮਰ ਗਿਆ, ਮੈਂ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੈ, ਮੇਰੇ ਤੇ ਪੁਲਿਸ ਦਬਾਅ ਪਾਉਂਦੀ ਹੈ।
ਜੀ
ਭਾਈ ਆਹ ਕਹਾਣੀ ਹੋ ਗਈ, ਉਹ ਵੀਡੀਓ ਵਾਇਰਲ ਹੋ ਗਈ।
ਹੂੰ ਹੂੰ
ਵੀਡੀਓ ਵਾਇਰਲ ਹੋਣ ਤੋਂ ਬਾਅਦ ਚੰਦੀ ਸਾਹਿਬ ਹੋਇਆ ਕੀ ਕਿ ਉਸੇ ਮੁੰਡੇ ਨੂੰ ਇੱਕ ਥਾਣੇਦਾਰ ਹੋ ਗਿਆ ਤੇ ਦੋ ਉਹ ਹੋ ਗਏ, ਤਿੰਨ ਬੰਦਿਆਂ ਨੂੰ ਵਿੱਚ ਨਾਮਜ਼ਦ ਕਰਤਾ।
ਜੀ।
ਜਦੋਂ ਰੌਲਾ ਪੈ ਗਿਆ, ਮਾਪਿਆਂ ਨੇ ਪੋਸਟ ਕਰਾਉਣ ਤੋਂ ਇਨਕਾਰ ਕਰਤਾ। ਉਹਨਾਂ ਨੇ ਕਹਿਤਾ ਕਿ ਤੁਹਾਡੇ ਕੋਲ ਤਾਂ ਸਿਸਟਮ ਹੀ ਹੈ ਨਹੀਂ ਜਿਹਦੇ ਵਿੱਚ ਕਰੰਟ ਵਗੈਰਾ ਨੂੰ ਦੇਖਿਆ ਜਾਵੇ।
ਜੀ
ਤਾਂ ਉਹ ਡੈੱਡ ਬੋਡੀ ਫਿਰ ਜਿਹੜੀ ਹੈਗੀ ਹੈ ਦਬਾਅ ਦੇ ਚਲਦਿਆਂ ਭੇਜੀ ਗਈ ਏਮਜ਼ ਦੇ ਵਿੱਚ।
ਜੀ।
ਏਮਜ਼ ਦੇ ਵਿੱਚੋਂ ਅਜੇ ਮੁਕੰਮਲ ਜਿਹੜੀ ਹੈਗੀ ਹੈ ਪੋਸਟਮਾਰਟਮ ਦੀ ਰਿਪੋਰਟ ਤਾਂ ਆਉਣੀ ਹੈ, ਲੇਕਿਨ ਇਹ ਗੱਲ ਦੀ ਪੁਸ਼ਟੀ ਹੋ ਗਈ ਹੈ ਕਿ ਉਹਨੂੰ ਝਟਕੇ ਲੱਗੇ ਆ ਬਿਜਲੀ ਦੇ।
ਹੂੰ ਹੂੰ
ਔਰ ਇਹਦੀ ਪੁਸ਼ਟੀ ਹੋਣ ਤੋਂ ਬਾਅਦ ਤਿੰਨ ਪੁਲਿਸ ਵਾਲੇ ਹੋਰ ਪਾਤੇ।
ਜੀ।
ਹੁਣ ਤੁਸੀਂ ਹਾਲਤ ਦੇਖ ਲਓ ਕੀ ਹੈ ਕਿ ਕਿਸ ਢੰਗ ਦੇ ਨਾਲ ਮਤਲਬ ਜਿਹੜੀ ਹੈਗੀ ਆਪਦੀ ਜ਼ਿੰਮੇਵਾਰੀ ਲਾਹ ਕੇ ਦੂਜਿਆਂ ਤੇ ਪਾ ਦਿਓ। ਵਿਸਲ ਬਲੋਅਰ ਹੈ ਜਿਹੜਾ, ਜਿਹਦਾ ਮਾਨ ਸਨਮਾਨ ਕਰਨਾ ਬਣਦਾ ਕਿ ਇਹਨੇ ਸੱਚ ਦੱਸਿਆ, ਉਹਨੂੰ ਫੜ ਕੇ ਟੰਗ ਦਿਓ। ਇਹ ਸਥਿਤੀ ਹੈ ਪੰਜਾਬ ਦੀ ਕੁੱਲ ਮਿਲਾ ਕੇ।
ਹੂੰ ਹੂੰ
ਸੋ ਆਪਾਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਦੁਆ ਕਰਦੇ ਹਾਂ ਕਿ ਵਾਹਿਗੁਰੂ ਪੰਜਾਬ ਦੇ ਉੱਤੇ ਜਿਹੜੀ ਹੈ ਛੇਤੀ ਥੋੜੀ ਜਿਹੀ ਨਜ਼ਰ ਰੱਖੋ, ਬਚੇ ਪੰਜਾਬ।
ਜੀ ਹੂੰ ਹੂੰ
ਪਰ ਜਿੱਥੋਂ ਤੱਕ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਦੇ ਵਿੱਚ ਸਰਕਾਰ ਦਾ ਸਵਾਲ ਹੈ, ਮੈਂ ਸਮਝਦਾ ਸਰਕਾਰ ਫੇਲ ਹੈ।
ਕਿਉਂਕਿ ਜਿਸ ਸਰਕਾਰ ਦੇ ਰਾਜ ਦੇ ਵਿੱਚ ਡੀਜੀਪੀ ਕੱਚਾ ਹੋਵੇ 3 ਸਾਲ ਤੋਂ ਡੀਜੀਪੀ ਦਾ ਸਾਡਾ ਐਕਟਿੰਗ ਹੈ ਜੀ, ਪੱਕਾ ਡੀਜੀਪੀ ਹੈ ਨਹੀਂ ਸਾਡੇ ਕੋਲੇ।
ਜੀ, ਬਿਲਕੁਲ ਜੀ।
ਤੇ ਜਿਹੜੇ ਨਾਲ ਦੇ ਉਹ ਤੋਂ ਸੀਨੀਅਰ ਆ ਜਾਂ ਜਿਹੜੇ ਉਹਦੇ ਬਰਾਬਰ ਦੇ ਆ, ਉਹਨੂੰ ਅਫਸਰ ਬਣਨ ਨੂੰ ਤਿਆਰ ਕਿਵੇਂ ਹੋਣਗੇ?
ਹੂੰ ਹੂੰ
ਭਾਵੇਂ ਠੀਕ ਹੈ ਕਿ ਸਰਕਾਰ ਨੇ ਉਹਨੂੰ ਲਾਤਾ, ਲੇਕਿਨ ਜਿਹੜੇ ਬਰਾਬਰ ਦੇ ਬੰਦੇ ਅਗਲੇ ਕਹਿੰਦੇ ਵੀ ਇਹ ਵੀ ਸਾਡੇ ਨਾਲ ਦਾ, ਜੇ ਰੈਗੂਲਰ ਲੱਗਿਆ ਹੋਵੇ ਤੇ ਇਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਜੀ।
ਐਕਟਿੰਗ ਤੁਸੀਂ ਕਿਸੇ ਨੂੰ ਵੀ ਲਾ ਦਿਓ, ਗੱਲ ਬਣਦੀ ਨਹੀਂ।
ਹੂੰ ਹੂੰ
ਸੋ ਕੁੱਲ ਮਿਲਾ ਕੇ ਜਿਹੜੀ ਹੈਗੀ ਲਾਅ ਐਂਡ ਆਰਡਰ ਦੀ ਹਾਲਤ ਮਾੜੀ ਹੈ। ਤੇ ਅਗਲੀ ਤੁਸੀਂ ਗੱਲ ਇਹ ਦੇਖੋ ਕਿ ਜਿੱਥੇ ਭਗਵੰਤ ਮਾਨ ਨੇ ਜਾਣਾ, ਕੇਜਰੀਵਾਲ ਨਾਲ ਦੀ ਨਾਲ ਉਹਦੇ ਨਾਲ ਹੀ ਤੁਰਿਆ ਫਿਰਦਾ।
ਜੀ।
ਹੁਣ ਉਹ ਸਾਬਤ ਕੀ ਕਰਨਾ ਚਾਹੁੰਦਾ ਹੈ?
ਹੂੰ ਹੂੰ
ਇਹ ਸਾਬਤ ਕਰਨਾ ਚਾਹੁੰਦਾ ਕਿ ਇਹ ਮੁੱਖ ਮੰਤਰੀ ਨਹੀਂ, ਮੁੱਖ ਮੰਤਰੀ ਤਾਂ ਅਸਲ ਦੇ ਵਿੱਚ ਮੈਂ ਆ। ਇਹ ਕਾਹਦੀ ਖਾਤਰ ਕੀ ਕੁਛ ਹੋਇਆ?
ਜੀ।
ਠੀਕ ਹੈ, ਪਹਿਲੀਆਂ ਸਰਕਾਰਾਂ ਵੀ ਅਸੀਂ ਦੇਖੀਆਂ, ਉਹਨਾਂ ਦੇ ਇੰਚਾਰਜ ਵੀ ਲੱਗਦੇ ਆ, ਹਾਈ ਕਮਾਂਡ ਵੀ ਹੁੰਦੀ ਹੈ, ਪਰ ਐਂ ਤਾਂ ਕਦੇ ਦੇਖਿਆ ਨਹੀਂ ਕਿ ਹਾਈ ਕਮਾਂਡ ਗਲੀਆਂ 'ਚ ਤੁਰੀ ਫਿਰੇ।
ਹੂੰ ਹੂੰ ਜੀ।
ਸਾਰੀ ਫੋਰਸ ਜਿਹੜੀ ਹੈਗੀ ਹੈ ਉਹਨਾਂ ਦੀ ਰਾਖੀ ਤੇ ਲੱਗ ਜਾਂਦੀ ਹੈ। ਕਦੇ ਇਲੈਕਸ਼ਨ ਆ ਗਿਆ, ਫੋਰਸ ਉਧਰਲੇ ਪਾਸੇ ਲੱਗੀ ਹੈ, ਕਦੇ ਕੋਈ ਅੰਦੋਲਨ ਆ ਗਿਆ, ਫੋਰਸ ਉਧਰਲੇ ਪਾਸੇ ਲੱਗੀ ਹੈ। ਫੋਰਸ ਘੱਟ ਹੈ।
ਹੂੰ ਹੂੰ
ਲਾਅ ਐਂਡ ਆਰਡਰ ਦੀ ਹਾਲਤ ਮਾੜੀ ਹੈ, ਲੇਕਿਨ ਲਾਅ ਐਂਡ ਆਰਡਰ ਦੇ ਉੱਤੇ ਜੇ ਕੰਟਰੋਲ ਪਾਉਣਾ ਤਾਂ ਉਹਦੇ ਨਾਲ ਸਰਕਾਰ ਦਾ ਤਪ ਤੇਜ ਜ਼ਰੂਰੀ ਹੈ।